ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਲਵੰਡੀ SHO ਸਾਹਿਬ ਦਾ ਦਫ਼ਤਰ ਆ ਤੇ ਇਹ ਨਾ ਇੱਥੇ ਮੁਨਸ਼ੀ ਸਾਹਿਬ ਨੂੰ ਕਿਹਾ ਵਾ ਕਿ SSP ਸਾਹਿਬ ਆ, ਤੁਹਾਨੂੰ ਬੇਨਤੀ ਕਰ ਰਹੇ ਆ, ਇਹ ਨਾ ਇਹਨਾਂ ਦੇ ਤੁਹਾਡੇ ਦਫ਼ਤਰ ਦੇ ਵਿੱਚ ਅੰਗਹੀਣਾਂ ਵਾਸਤੇ ਵੀਲਚੇਅਰ ਆ। ਮੈਂ ਆਲ ਇੰਡੀਆ ਪ੍ਰੈਜ਼ੀਡੈਂਟ ਹਰਵਿੰਦਰ ਮਰਵਾਹਾ ਤੁਹਾਡੀ ਸੇਵਾ ਦੇ ਵਿੱਚ ਆ। ਆਹ ਸਾਰੀ ਸੜਕ ਦੀ ਆ ਗੱਲਬਾਤ ਹੈਗੀ ਆ, ਆਹ ਉਤੋਂ ਠਾਣੇ ਦੀ ਗੱਲਬਾਤ ਹੈਗੀ ਆ। ਤੇ ਇਹ ਜਿਹੜਾ ਬੰਦੇ ਆ, ਇਹ ਇਹਨਾਂ ਦਾ ਕੰਮ ਹੁੰਦਾ ਕਿ ਕਾਨੂੰਨ ਦੇ ਵਿੱਚ ਸਾਨੂੰ ਫੈਸਿਲਿਟੀ ਆ ਕਿ ਜੇ ਕੋਈ ਅਫਸਰ ਜਾਂ ਉਹਦੇ ਕੋਲ ਵੀਲਚੇਅਰ ਉਹਦੇ ਦਫ਼ਤਰ ਵਿੱਚ ਨਹੀਂ ਹੈਗੀ, ਉਹਨੇ ਰੈਂਪ ਰੇਲਿੰਗ ਨਹੀਂ ਬਣਾਇਆ ਹੈਗਾ, ਇੱਥੇ ਰੁਕਿਓ ਜਰਾ, ਇਹ ਰੈਂਪ ਰੇਲਿੰਗ ਨਹੀਂ ਬਣਾਇਆ ਹੈਗਾ ਤਾਂ ਉਹ ਸਾਡੀ ਬਾਹਰ ਆਣ ਕੇ ਗੱਲ ਸੁਣਨਗੇ, ਪਰ ਉਹ ਕਹਿੰਦੇ ਸਾਨੂੰ ਕੋਈ ਲੋੜ ਨਹੀਂ। ਇਹ ਹੁਣ ਤੁਸੀਂ ਕੋਆਪਰੇਟ ਕਰ ਰਹੇ ਹੋ ਵੀ ਸਾਡੇ ਨਾਲ ਕਿੱਦਾਂ ਦੀ ਗੱਲਬਾਤ ਹੁੰਦੀ ਪਈ ਆ। ਤੇ ਕੋਈ ਵੀ ਸਾਰੇ ਬੰਦੇ ਆਪਣੇ ਆਪ 'ਚ ਅਫਸਰਸ਼ਾਹੀ ਦਿਖਾਉਂਦੇ ਪਏ ਆ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਾਡੀ ਗੱਲਬਾਤ ਕਿਉਂ ਨਹੀਂ ਸੁਣੀ ਜਾਂਦੀ? ਅਸੀਂ ਸਮਾਜ ਤੋਂ ਵੱਖਰੇ ਹਾਂ, ਸਮਾਜ ਸਾਨੂੰ ਠੁਕਰਾਉਂਦਾ ਹੈਗਾ ਕਰਕੇ ਤਾਂ ਸਾਡੇ ਹੱਕ ਬਰਾਬਰ ਦੇ ਸਾਨੂੰ ਜਿਹੜੇ ਉਹ ਨਹੀਂ ਦੇਣਾ ਚਾਹੁੰਦਾ। ਤੇ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਵੀ ਤੁਹਾਡੇ ਕੋਲ ਏਡੀ ਵੱਡੀ ਕੁਰਸੀ ਆ, ਏਡੀ ਵੱਡੀ ਕੁਰਸੀ ਦੇ ਹੁੰਦਿਆਂ ਵੀ ਇਹ ਜਿਹੜੀ ਗੱਲਬਾਤ ਆ, ਸਾਨੂੰ ਨਾ ਇੱਥੇ ਵੀਲਚੇਅਰ ਮਿਲਦੀ ਆ, ਨਾ ਕੋਈ ਅਫਸਰ, ਮੁਨਸ਼ੀ ਜਾਂ ਕੋਈ ਉਹਨਾਂ ਦਾ ASI, ਉਹ ਸਾਰੇ ਆਪਣੇ ਆਰਾਮ ਤਲਬੀ ਦੇ ਵਿੱਚ ਆ। ਹਾਲਾਂਕਿ ਤੁਹਾਨੂੰ ਪਤਾ ਹੀ ਆ, ਤੁਹਾਡੀ 24 ਘੰਟੇ ਡਿਊਟੀ ਆ। ਮੈਂ ਤੁਹਾਨੂੰ ਪੁਰਜ਼ੋਰ ਅਪੀਲ ਕਰਦਾ, ਇੱਕ ਇੰਡੀਆ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਰਾਸ਼ਟਰੀ ਵਿਕਲਾਂਗ ਪਾਰਟੀ ਦੇ ਲੋਕਾਂ ਦਾ ਮੈਂ ਸੇਵਾਦਾਰ ਹਾਂ। ਇਹ ਜਿਹੜੇ ਬੰਦੇ ਆਏ ਆ, ਜਿਹੜਾ ਤੁਸੀਂ ਖੱਟੇ ਸਾਫੇ ਵਾਲਾ ਬੰਦਾ ਦੇਖਦੇ ਆ, ਇਹ ਤੇ ਬੀਬੀ ਇਹ ਦੋਵੇਂ ਪਤੀ ਪਤਨੀ ਆ ਤੇ ਮੇਰਾ ਇਹ ਭਰਾ ਜਿਹੜਾ ਇਹ ਵਿਕਲਾਂਗ ਆ। ਤੇ ਮੈਂ ਵੀ ਤੁਹਾਡੇ ਸਾਹਮਣੇ, ਮੈਂ ਤੁਹਾਨੂੰ ਦਿਖਾਉਣਾ ਆਪਣਾ, ਮੇਰੀ ਆ ਰਹੀ ਫੋਟੋ ਇਹਦੇ ਵਿੱਚ? ਤੇ ਮੈਂ ਮੋਟਰਸਾਈਕਲ ਤੇ ਆਪਦੇ ਤੇ ਬੈਠਾ ਹੈਗਾ, ਮੈਂ ਬਿਲਕੁਲ ਨਹੀਂ ਚੱਲ ਸਕਦਾ ਵੀਲਚੇਅਰ ਤੋਂ ਬਿਨਾਂ। ਤੇ ਸੋ ਮੈਂ ਅੱਗੇ ਵੀ ਬੇਨਤੀਆਂ ਬੜੀ ਵਾਰੀ ਤੁਹਾਨੂੰ ਕੀਤੀਆਂ, ਪਰ ਸਾਡੀ ਕੋਈ ਗੱਲਬਾਤ ਸੁਣੀ ਨਹੀਂ ਗਈ। ਅਗਰ ਇਹ ਹੁਣੇ 2 ਮਿੰਟ ਵਿੱਚ ਸਾਡੇ ਕੋਲ ਬਾਹਰ ਨਹੀਂ ਆਉਂਦੇ ਤੇ ਅਸੀਂ ਫਿਰ ਸਾਨੂੰ ਸਾਡੀ ਮਜਬੂਰੀ ਆ ਕਿ ਤੁਹਾਡੇ ਤੋਂ ਵੀ ਉੱਚ ਅਹੁਦੇ ਵਾਲੇ ਬੰਦੇ, ਵਿਅਕਤੀ ਦੇ ਕੋਲ ਸਾਨੂੰ ਫਰਿਆਦ ਲਈ ਜਾਣਾ ਪਊਗਾ। ਤੇ ਮੈਨੂੰ ਲੱਗਦਾ ਨਹੀਂ ਕਿ ਅਸੀਂ ਤੁਹਾਡੀ ਇੰਨੀ ਇੱਜ਼ਤ ਕਰਦੇ ਹਾਂ, ਤੁਸੀਂ ਸਾਡੇ ਜ਼ਿਲ੍ਹੇ ਦਾ ਮਾਣ ਆ, ਤੇ ਸਾਨੂੰ ਉੱਥੇ ਤੱਕ ਜਾਣ ਦੀ ਲੋੜ ਪਊਗੀ। ਸੋ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਨੂੰ ਕੋਆਪਰੇਟ ਕੀਤਾ ਜਾਵੇ ਔਰ ਜਿਹੜੇ ਸਾਡੀ ਗੱਲ ਨਹੀਂ ਸੁਣਦੇ, ਸਾਡੀਆਂ ਜ਼ਮੀਨਾਂ ਸਾਡੇ ਧੱਕੇਸ਼ਾਹੀ ਦੇ ਨਾਲ ਲੋਕ ਵਾਹੀ ਜਾਂਦੇ ਆ, ਭੈਣ ਭਰਾ ਵਾਹੀ ਜਾਂਦੇ ਆ, ਉਹਨਾਂ ਦੀ ਚੰਗੀ ਭਲੀ ਸੁਣੀ ਜਾਂਦੀ ਆ, ਵਿਕਲਾਂਗਾਂ ਦੀ ਕੋਈ ਨਹੀਂ ਸੁਣੀ ਜਾਂਦੀ। ਸੋ ਬੇਨਤੀ ਹੈ ਵੀ ਇਹ ਸਾਡਾ ਜਿਹੜਾ ਹੱਕ ਮਾਰਿਆ ਜਾ ਰਿਹਾ, ਉਹਨੂੰ ਸਾਨੂੰ ਦਵਾਓ। ਜਿਹੜੀ ਬਣਦਾ ਹੀ ਕਾਨੂੰਨੀ ਕਾਰਵਾਈ ਉਹਨਾਂ 'ਤੇ ਕਰੋ, ਜਿਹੜੇ ਬੰਦੇ ਦੋਸ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।